ਅੱਗੇ ਆਉਂਦਾ ਜੀ ਹੈ ਭੀ ਸੱਚ Nanak ਹੋਸੀ ਭੀ ਸੱਚ। ਇਹਨੂੰ ਗਾ ਕੇ ਵੀ ਪੜ੍ਹ ਸਕਦੇ ਹਾਂ ਜੀ, ਜਿਵੇਂ ਆਪਾਂ ਕਿਹਾ ਸੀਗਾ ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ Nanak ਹੋਸੀ ਭੀ ਸੱਚ ਹੋਸੀ ਭੀ ਸੱਚ। ਹੈ ਭੀ ਸੱਚ, ਫੇਰ ਸੱਚ ਨੂੰ ਔਂਕੜ ਆ ਗਿਆ ਜੀ, ਭਾਵ ਪਰਮਾਤਮਾ ਹੁਣ ਵੀ ਹੈ ਜੀ। ਅਤੇ ਆਪਾਂ ਕੌਮੇ ਲਾਏ ਆ ਜੀ, ਭਾਵ ਇੱਥੇ ਥੋੜ੍ਹਾ ਜਿਹਾ ਰੁਕ ਜਾਣਾ ਹੈ। ਹੈ ਭੀ ਸੱਚ, ਥੋੜ੍ਹਾ ਜਿਹਾ ਰੁਕ ਜਾਓ। Nanak ਕਹਿਣ ਤੋਂ ਬਾਅਦ, ਕਿਉਂਕਿ Nanak ਦੇ ਕੱਕਾ ਮੁਕਤਾ ਹੈ ਜੀ, ਕੱਕੇ ਨੂੰ ਕੋਈ ਔਂਕੜ ਜਾਂ ਕੁਛ ਨਹੀਂ ਹੈ। ਉਸ ਤੋਂ ਬਾਅਦ ਕੌਮਾ ਲਾਇਆ, ਭਾਵ ਥੋੜ੍ਹਾ ਰੁਕ ਜਾਓ, ਬ੍ਰੇਕ ਦੇ ਦਿਓ। Nanak ਹੋਸੀ ਭੀ ਸੱਚ, ਪਰਮਾਤਮਾ ਅੱਗੇ ਵੀ ਹੋਵੇਗਾ ਜੀ। ਹੈ ਦਾ ਮਤਲਬ ਹੁਣ, ਇਸ ਵਕਤ, ਇਸ ਸਮੇਂ, ਇਸ ਟਾਈਮ 'ਤੇ। ਭੀ ਦਾ ਮਤਲਬ ਹੈ ਜੀ ਹੈ, ਹੋਸੀ ਰਹੇਗਾ, ਫਿਊਚਰ ਵਿੱਚ ਰਹੇਗਾ। ਭੀ ਸੱਚ ਭਾਵ ਸੱਚ ਮਤਲਬ ਕਾਇਮ, ਥਿਰ, ਮੌਜੂਦ, ਜਿਹੜਾ ਸਦਾ ਕਾਇਮ ਰਹਿੰਦਾ ਹੈ। ਤੇ ਇਸ ਦੇ ਅਰਥ ਨਿਕਲਦੇ ਹਨ ਜੀ ਕਿ ਪ੍ਰਭੂ ਪਰਮਾਤਮਾ ਹੁਣ ਵੀ ਮੌਜੂਦ ਹੈ। ਹੈ ਭੀ ਸੱਚ। Nanak ਆਖਦਾ ਹੈ, ਇਸ ਦੇ ਦੋ ਅਰਥ ਨੇ ਕਿ ਹੇ ਮੇਰੇ ਮਨਾ, ਤੁਹਾਡੀ ਆਪਣੇ ਮਨ ਦੀ ਬੁੱਧੀ ਅਨੁਸਾਰ ਜਾਂ ਆਪਣੀ ਤੁਹਾਡੀ ਅਧਿਆਤਮਿਕ ਅਨੁਸਾਰ ਜਿਵੇਂ ਤੁਸੀਂ ਕਰਨਾ ਹੈ। Nanak ਨੂੰ ਤੁਸੀਂ ਇਹ ਵੀ ਕਹਿ ਸਕਦੇ ਹੋ ਹੈ ਭੀ ਸੱਚ Nanak ਹੋਸੀ ਭੀ ਸੱਚ। ਜੇ ਤੁਸੀਂ ਪਰਮਾਤਮਾ ਨਾਲ ਗੱਲਾਂ ਕਰਦੇ ਹੋ, ਸਿੱਧਾ ਕਹੋ ਕਿ ਪਰਮਾਤਮਾ ਜੀ, ਮੇਰੇ ਮਾਲਕ ਜੀ, ਤੁਸੀਂ ਹੁਣ ਵੀ ਮੌਜੂਦ ਹੋ। ਹੇ ਮੇਰੇ ਮਨਾ, ਪਰਮਾਤਮਾ ਅੱਗੇ ਵੀ ਮੌਜੂਦ ਰਹੇਗਾ। ਜੇਕਰ ਤੁਸੀਂ ਬਾਣੀ ਨੂੰ ਇਸ ਸਭ ਢੰਗ ਨਾਲ ਪੜ੍ਹਨਾ ਹੈ। ਕਈ ਵਾਰ ਤਾਂ ਇਹ ਕਿਹਾ ਜਾਂਦਾ ਹੈ ਜੀ, ਮਾਫ ਕਰਨਾ ਮੈਨੂੰ, ਕਿ ਜੇਕਰ Guru Nanak ਦੇਵ ਜੀ ਦੀ ਬਾਣੀ ਹੈ ਤਾਂ ਇਹ ਸਮਝ ਕੇ ਪੜ੍ਹੋ ਕਿ ਤੁਸੀਂ ਖੁਦ Nanak ਹੋ ਤੇ ਬਾਣੀ ਨੂੰ ਪੜ੍ਹ ਰਹੇ ਹੋ। ਜਿਸ ਭਗਤ ਦੀ ਬਾਣੀ ਹੈ ਤਾਂ ਆਪਣੇ ਆਪ ਨੂੰ ਉਹ ਭਗਤ ਮੰਨ ਕੇ ਚੱਲੋ, ਜਿਸ ਗੁਰੂ ਦੀ ਬਾਣੀ ਹੈ ਉਸ ਗੁਰੂ ਨੂੰ ਮੰਨ ਕੇ ਚੱਲੋ ਕਿ ਤੁਸੀਂ ਉਹ ਗੁਰੂ ਦੇ ਨਾਲ ਹੋ ਜਾਂ ਉਹ ਗੁਰੂ ਤੁਹਾਡੇ ਅੰਦਰ ਹੈ। ਤੇ ਜਦੋਂ ਬਾਣੀ ਪੜ੍ਹਾਂਗੇ ਜੀ ਤਾਂ ਪ੍ਰੇਮ ਪਿਆਰ ਜਿਹੜਾ ਹੋਰ ਵਧੇਗਾ। ਇਹ ਆਪਣੇ ਮਨ ਦੀ ਹੈ ਜੀ ਅਵਸਥਾ। ਦੂਸਰੀ ਗੱਲ ਹੈ, ਜੇਕਰ ਤੁਸੀਂ ਪੜ੍ਹਨਾ ਹੈ ਕਿ Nanak ਨੂੰ ਇਹ ਕਹਿਣਾ ਵੀ Nanak ਆਖਦਾ ਹੈ, Nanak ਆਪਾਂ ਪਹਿਲਾਂ ਕਿਹਾ ਸੀ ਕਿ Nanak ਕਵੀ ਹੈ ਜੀ, Nanak ਸ਼ਾਇਰ ਹੈ। ਆਪਾਂ ਇਹ ਕਹਿ ਸਕਦੇ ਹਾਂ Nanak ਸ਼ਾਇਰ ਆਖਦਾ ਹੈ, Nanak ਕਵੀ ਆਖਦਾ ਹੈ ਕਿ ਪ੍ਰਭੂ ਪਰਮਾਤਮਾ ਹਮੇਸ਼ਾ ਮੌਜੂਦ ਰਹੇਗਾ, ਇਸ ਦੁਨੀਆ ਦੇ ਜਾਣ ਤੋਂ ਬਾਅਦ ਵੀ ਉਹ ਮੌਜੂਦ ਰਹੇਗਾ।